ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਮਾਂ ਆਪਣੇ ਪੁੱਤ ਨੂੰ ਦੇਖ ਰਹੀ ਹੁੰਦੀ ਹੈ ਕੱਖ ਲਿਆਉਂਦੇ ਨੂੰ। ਪੁੱਤ ਜਦੋਂ ਕੱਖ ਲਿਆਉਂਦਾ ਲਿਆਉਂਦਾ ਡਿੱਗ ਪੈਂਦਾ ਤਾਂ ਮਾਂ ਦੇਖੋ ਕਿੰਨੀ ਫੁਰਤੀ ਦੇ ਨਾਲ ਆਪਣੇ ਪੁੱਤ ਨੂੰ ਚੱਕਣ ਦੀ ਕੋਸ਼ਿਸ਼ ਕਰਦੀ ਹੈ। ਦੋਸਤੋ, ਮਾਂ ਨੂੰ ਦੁੱਖ ਲੱਗਿਆ। ਦੇਖੋ, ਮਾਂ ਆਪਣੇ ਬੱਚੇ ਦੇ ਕੋਲ ਗਈ। ਮਾਂ ਨੇ ਹੱਲਾਸ਼ੇਰੀ ਦੇ ਕੇ ਆਪਣੇ ਪੁੱਤ ਨੂੰ ਗਲੇ ਨਾਲ ਲਾ ਲਿਆ। ਮਾਂ ਤੋਂ ਵੱਧ ਕੇ ਪਿਆਰ ਕੌਣ ਕਰ ਸਕਦਾ ਹੈ? ਮਾਵਾਂ ਠੰਡੀਆਂ ਛਾਵਾਂ, ਜਿਹੜੀਆਂ ਬੱਚੇ ਦੀ ਉਮਰ ਦੇ ਵਿੱਚ ਹਰੇਕ ਮੁਸ਼ਕਲ ਸਹਿ ਜਾਂਦੀਆਂ ਨੇ। ਮਾਂ ਤਾਂ ਆਪਣੇ ਬੱਚਿਆਂ ਦਾ ਪੇਟ ਭਰ ਕੇ ਆਪ ਭੁੱਖੀਆਂ ਸੌਂ ਜਾਂਦੀਆਂ। ਦੋਸਤੋ, ਕਿਸੇ ਨੂੰ ਨਹੀਂ ਦੁੱਖ ਦੱਸਦੀਆਂ। ਦੋਸਤੋ, ਮਾਂ ਦਾ ਦੇਣ ਕੋਈ ਨਹੀਂ ਦੇ ਸਕਦਾ। ਮਾਵਾਂ ਤੋਂ ਬਗੈਰ ਕਿਹਨੇ ਪੁੱਛਣਾ ਬੱਚਿਆਂ ਨੂੰ? ਬੱਚੇ ਤਾਂ ਰੋਲ ਹੀ ਜਾਂਦੇ ਨੇ। ਬਚਪਨ ਤੋਂ ਲੈ ਕੇ ਮਾਂ ਸਾਰੀ ਉਮਰ ਆਪਣੇ ਬੱਚਿਆਂ ਦਾ ਕਿੰਨਾ ਫਿਕਰ ਕਰਦੀਆਂ ਨੇ। ਜਦੋਂ ਪੁੱਤ ਵਿਆਹੇ ਜਾਂਦੇ ਨੇ, ਨੂੰਹ ਤੇ ਮਾਂ ਜਦੋਂ ਇੱਕ ਦੂਜੇ ਨੂੰ ਸਮਝਣ ਤਾਂ ਜ਼ਿੰਦਗੀ ਸੌਖੀ ਲੰਘ ਜਾਂਦੀ ਆ। ਦੋਸਤੋ, ਜੇ ਨਾ ਮਾਵਾਂ ਨੂੰ ਨੂੰਹਾਂ ਸਮਝਣ ਤਾਂ ਜ਼ਿੰਦਗੀ ਵਿੱਚ ਨਰਕ ਹੀ ਬਣ ਜਾਂਦਾ। ਮਾਵਾਂ ਨੂੰ ਫਿਰ ਕੌਣ ਪੁੱਛਦਾ? ਮਾਵਾਂ ਤਾਂ ਫਿਰ ਦਰ-ਦਰ ਠੋਕਰਾਂ ਖਾਂਦੀਆਂ ਨੇ। ਦੋਸਤੋ, ਕੀ ਕਹਿਣਾ ਚਾਹੋਗੇ ਵੀਡੀਓ ਬਾਰੇ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ।